ਤਾਂ ਹੁਣ JCB machine ਆਈ ਆ, ਲੱਗਦਾ ਦੇਖੋ ਇਹ ਇੰਗਲੈਰਨ ਪੱਟਣਾ। ਦਲੇਰੇ ਦਿਖਾਓ, ਵੇਖੋ, ਦੇਖੋ ਕਿਸ ਤਰ੍ਹਾਂ ਜਿਹੜਾ ਇਹ ਇੰਗਲੈਰਨ ਨੇ, ਦੇਖੋ ਇਹ ਕਿਸਾਨਾਂ ਵੱਲੋਂ ਜਿਹੜਾ ਇਹ ਸਟੇਜ ਤੇ ਇੰਗਲੈਰਨ ਲਾਏ ਸੀ, ਇਹ ਜੇਸੀਬੀਆਂ ਦੇ ਨਾਲ ਹੁਣ ਪੱਟਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਰਸਤਾ ਕਲੀਅਰ ਕਰਨਾ ਹੈ। ਤਾਂ ਤਸਵੀਰ ਦੇਖੋ, ਵੇਖੋ ਵੱਡੇ ਵੱਡੇ ਜਿਹੜੇ ਇੰਗਲੈਰਨ ਨੇ ਉਹ ਕਿਸਾਨਾਂ ਵੱਲੋਂ ਲਗਾਏ ਗਏ ਸੀ, ਤਾਂ JCB machine ਦੇ ਨਾਲ, JCB machine ਦੇ ਨਾਲ ਹੁਣ ਇਹਨਾਂ ਇੰਗਲੈਰਨਾਂ ਨੂੰ ਪੱਟਣਾ ਸ਼ੁਰੂ ਕਰ ਦਿੱਤਾ ਹੈ। ਤਾਂ ਦੇਖੋ, ਇਹ ਪੱਟ ਦਿੱਤਾ ਗਿਆ ਇੰਗਲੈਰਨ। ਦੇਖੋ, JCB ਜਿਹੜੇ ਨੇ ਤਮਾਮ ਇੰਗਲੈਰਨਾਂ ਨੂੰ ਜਿਹੜੀ ਆ ਉਹ ਅੱਗੇ ਵਕਤ ਹੈ, ਉਹ ਦੇਖੋ ਅੱਗੇ ਵੀ ਹੈ, ਕਿਉਂਕਿ ਇਹ ਸਟੇਜ ਹੈ, ਇਹ ਸਟੇਜ ਹੈ ਜਿਸ ਦੇ ਚੱਲਦੇ ਜੇ ਗੱਲ ਕੀਤੀ ਜਾਵੇ ਤਾਂ ਇਸ ਸਟੇਜ ਨੂੰ ਹੁਣ ਕਲੀਅਰ ਕੀਤਾ ਗਿਆ ਹੈ। ਤਾਂ ਉਸ ਤੋਂ ਬਾਅਦ ਦੇਖੋ ਤਮਾਮ ਇੰਗਲੈਰਨ ਨੇ, ਆਹ ਦੇਖੋ ਹੁਣ ਇੱਧਰ ਵੀ ਐਕਸ਼ਨ ਆ ਜਿਹੜਾ ਉਹ ਹੁੰਦਾ ਹੋਇਆ ਨਜ਼ਰ ਆਊਗਾ, ਕਿਉਂਕਿ ਜਿਸ ਤਰ੍ਹਾਂ ਜਿਹੜਾ ਨਟਾਂ ਦੇ ਨਾਲ ਜਿਹੜਾ ਇਹ ਵਿੱਚ ਲਾਇਆ ਗਿਆ ਸੀ, ਤਾਂ ਹੁਣ ਰਸਤਾ ਬਿਲਕੁਲ ਕਲੀਅਰ ਕਰਨਾ ਹੈ, ਕਿਉਂਕਿ ਇਹ ਰਸਤਾ ਪੰਜਾਬ ਔਰ ਹਰਿਆਣਾ ਨੂੰ ਜੋੜਦਾ ਨਜ਼ਰ ਆਊਗਾ। ਤਾਂ ਸਾਰੀਆਂ ਰੁਕਾਵਟਾਂ ਜਿਹੜੀਆਂ ਨੇ ਉਹ ਹਟਾਈਆਂ ਜਾਣੀਆਂ ਨੇ। ਤਾਂ ਦੇਖ ਸਕਦੇ ਹੋ ਕਿ JCB ਦੇ ਨਾਲ ਹੁਣ ਚੱਲਦਾ ਨਜ਼ਰ ਆ ਰਿਹਾ, JCB ਦੇ ਨਾਲ ਇੰਗਲੈਰਨ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਉਹ ਆ ਸਟੇਜ ਹੈ, ਦੇਖੋ, ਆ ਸਟੇਜ ਹੈ। ਤਾਂ ਬਿਲਕੁਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਦੇਖ ਸਕਦੇ ਹੋ ਜੇਸੀਬੀਆਂ ਜਿਹੜੀਆਂ ਨੇ ਉਹ ਸ਼ੰਭੂ ਬਾਰਡਰ ਤੇ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਐਕਸ਼ਨ ਲਗਾਤਾਰ ਜਾਰੀ ਹੈ। ਤੇ ਗੱਲ ਕੀਤੀ ਜਾਏ ਤਾਂ ਤਮਾਮ ਜਿਹੜਾ ਉਹ ਪ੍ਰਸ਼ਾਸਨ, ਸਿਵਲ ਹੋਵੇ, ਪੁਲਿਸ ਹੋਵੇ, ਉਹ ਪੱਬਾਂ ਭਾਰ ਨਜ਼ਰ ਆ ਰਿਹਾ। ਦੇਖੋ ਕਿਸ ਤਰ੍ਹਾਂ ਜਿਹੜਾ ਉਹ, ਕਿਉਂਕਿ ਇਹਨਾਂ ਤਮਾਮ ਰੁਕਾਵਟਾਂ ਨੂੰ ਹਟਾਇਆ ਜਾਣਾ, ਇਹਨਾਂ ਰੁਕਾਵਟ। ਦੇਖੋ ਦਲੇਰਾ, ਇੱਕ ਹੋਰ ਤਸਵੀਰ ਦਿਖਾਓ। ਦੇਖੋ, ਇੰਗਲੈਰਨ ਆ, ਦੁਬਾਰਾ ਇੱਕ ਵਾਰ ਫਿਰ ਇੰਗਲੈਰਨ ਦੇਖੋ ਕਿਵੇਂ ਜਿਹੜੇ ਨੇ ਇਹ ਪੱਟੇ ਜਾ ਰਹੇ ਨੇ JCB ਦੇ ਨਾਲ। ਤਾਂ ਲਗਾਤਾਰ ਐਕਸ਼ਨ ਜਿਹੜਾ ਉਹ ਸ਼ੰਭੂ ਬਾਰਡਰ ਤੇ ਜਾਰੀ ਹੈ, ਕਿਉਂਕਿ ਪੰਜਾਬ ਅਤੇ ਹਰਿਆਣਾ ਨੂੰ ਜੋੜਦਾ ਇਹ ਰਸਤਾ। ਲਗਾਤਾਰ ਸਰਕਾਰ, ਚਾਹੇ ਉਹ ਪੰਜਾਬ ਦੀ ਹੋਵੇ ਚਾਹੇ ਹਰਿਆਣੇ ਦੀ ਹੋਵੇ, ਇਹਨਾਂ ਰੁਕਾਵਟਾਂ ਨੂੰ ਕਲੀਅਰ ਕਰਨਾ ਚਾਹੁੰਦੀ ਹੈ, ਕਿਉਂਕਿ ਗੱਲ ਕਹਿੰਦੇ ਵੱਡੇ ਪੱਧਰ ਤੇ ਵਪਾਰ ਪ੍ਰਭਾਵਿਤ ਹੋ ਰਿਹਾ, ਜਿਸ ਦੇ ਚੱਲਦੇ ਹੋਏ ਐਕਸ਼ਨ ਲਿਆ ਗਿਆ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਤਾਂ ਹੁਣ JCB machine ਆਈ ਆ, ਲੱਗਦਾ ਦੇਖੋ ਇਹ ਇੰਗਲੈਰਨ ਪੱਟਣਾ। ਦਲੇਰੇ ਦਿਖਾਓ, ਵੇਖੋ, ਦੇਖੋ ਕਿਸ ਤਰ੍ਹਾਂ ਜਿਹੜਾ ਇਹ ਐਂਗਲਰ ਨੇ, ਦੇਖੋ, ਇਹ ਕਿਸਾਨਾਂ ਵੱਲੋਂ ਜਿਹੜਾ ਇਹ ਸਟੇਜ ਤੇ ਐਂਗਲਰ ਲਾਏ ਸੀ, ਇਹ ਜੇਸੀਬੀਆਂ ਦੇ ਨਾਲ ਹੁਣ ਪੱਟਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਰਸਤਾ ਕਲੀਅਰ ਕਰਨਾ ਹੈ। ਤਾਂ ਤਸਵੀਰ ਦੇਖੋ, ਵੇਖੋ ਵੱਡੇ ਵੱਡੇ ਜਿਹੜੇ ਐਂਗਲਰ ਨੇ ਉਹ ਕਿਸਾਨਾਂ ਵੱਲੋਂ ਲਗਾਏ ਗਏ ਸੀ, ਤਾਂ JCB machine ਦੇ ਨਾਲ, JCB machine ਦੇ ਨਾਲ ਹੁਣ ਇਹਨਾਂ ਐਂਗਲਰਾਂ ਨੂੰ ਪੱਟਣਾ ਸ਼ੁਰੂ ਕਰ ਦਿੱਤਾ ਹੈ। ਤਾਂ ਦੇਖੋ, ਇਹ ਪੱਟ ਦਿੱਤਾ ਗਿਆ ਐਂਗਲਰਾਂ। ਦੇਖੋ, JCB ਜਿਹੜੇ ਨੇ ਤਮਾਮ ਐਂਗਲਰਾਂ ਨੂੰ ਜਿਹੜੀ ਆ ਉਹ ਅੱਗੇ ਵਕਤ, ਉਹ ਦੇਖੋ ਅੱਗੇ ਵੀ ਹੈ, ਕਿਉਂਕਿ ਇਹ ਸਟੇਜ ਹੈ, ਇਹ ਸਟੇਜ ਹੈ, ਜਿਸ ਦੇ ਚੱਲਦੇ ਜੇ ਗੱਲ ਕੀਤੀ ਜਾਵੇ ਤਾਂ ਇਹ ਸਟੇਜ ਨੂੰ ਹੁਣ ਕਲੀਅਰ ਕੀਤਾ ਗਿਆ ਹੈ। ਤਾਂ ਉਸ ਤੋਂ ਬਾਅਦ ਦੇਖੋ ਤਮਾਮ ਐਂਗਲਰ ਨੇ, ਆਹ ਦੇਖੋ ਹੁਣ ਇੱਧਰ ਵੀ ਐਕਸ਼ਨ ਆ ਜਿਹੜਾ ਉਹ ਹੁੰਦਾ ਹੋਇਆ ਨਜ਼ਰ ਆਊਗਾ, ਕਿਉਂਕਿ ਜਿਸ ਤਰ੍ਹਾਂ ਜਿਹੜਾ ਨਟਾਂ ਦੇ ਨਾਲ ਜਿਹੜਾ ਇਹ ਵਿੱਚ ਲਾਇਆ ਗਿਆ ਸੀ, ਤਾਂ ਹੁਣ ਰਸਤਾ ਬਿਲਕੁਲ ਕਲੀਅਰ ਕਰਨਾ ਹੈ, ਕਿਉਂਕਿ ਇਹ ਰਸਤਾ ਪੰਜਾਬ ਔਰ ਹਰਿਆਣਾ ਨੂੰ ਜੋੜਦਾ ਨਜ਼ਰ ਆਊਗਾ, ਤਾਂ ਸਾਰੀਆਂ ਰੁਕਾਵਟਾਂ ਜਿਹੜੀਆਂ ਨੇ ਉਹ ਹਟਾਈਆਂ ਜਾਣੀਆਂ ਨੇ। ਤਾਂ ਦੇਖ ਸਕਦੇ ਹੋ ਕਿ JCB ਦੇ ਨਾਲ ਹੁਣ ਚੱਲਦਾ ਨਜ਼ਰ ਆ ਰਿਹਾ, JCB ਦੇ ਨਾਲ ਐਂਗਲਰਨ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਉਹ ਆ ਸਟੇਜ ਹੈ, ਦੇਖੋ, ਆ ਸਟੇਜ ਹੈ। ਤਾਂ ਬਿਲਕੁਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਦੇਖ ਸਕਦੇ ਹੋ ਜੇਸੀਬੀਆਂ ਜਿਹੜੀਆਂ ਨੇ ਉਹ ਸ਼ੰਭੂ ਬਾਰਡਰ ਤੇ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਐਕਸ਼ਨ ਲਗਾਤਾਰ ਜਾਰੀ ਹੈ। ਤੇ ਗੱਲ ਕੀਤੀ ਜਾਏ ਤਾਂ ਤਮਾਮ ਜਿਹੜਾ ਉਹ ਪ੍ਰਸ਼ਾਸਨ, ਸਿਵਲ ਹੋਵੇ, ਪੁਲਿਸ ਹੋਵੇ, ਉਹ ਪੱਬਾਂ ਭਾਰ ਨਜ਼ਰ ਆ ਰਿਹਾ। ਦੇਖੋ ਕਿਸ ਤਰ੍ਹਾਂ ਜਿਹੜਾ ਉਹ, ਕਿਉਂਕਿ ਇਹਨਾਂ ਤਮਾਮ ਰੁਕਾਵਟਾਂ ਨੂੰ ਹਟਾਇਆ ਜਾਣਾ, ਇਹਨਾਂ ਰੁਕਾਵਟ। ਦੇਖੋ ਦਲੇਰਾ, ਇੱਕ ਹੋਰ ਤਸਵੀਰ ਦਿਖਾਓ। ਦੇਖੋ, ਐਂਗਲਰਨ ਆ, ਦੁਬਾਰਾ ਇੱਕ ਵਾਰ ਫਿਰ ਐਂਗਲਰਨ ਦੇਖੋ ਕਿਵੇਂ ਜਿਹੜੇ ਨੇ ਇਹ ਪੱਟੇ ਜਾ ਰਹੇ ਨੇ ਜੇਸੀਬੀਆਂ ਦੇ ਨਾਲ। ਤਾਂ ਲਗਾਤਾਰ ਐਕਸ਼ਨ ਜਿਹੜਾ ਉਹ ਸ਼ੰਭੂ ਬਾਰਡਰ ਤੇ ਜਾਰੀ ਹੈ, ਕਿਉਂਕਿ ਪੰਜਾਬ ਅਤੇ ਹਰਿਆਣਾ ਨੂੰ ਜੋੜਦਾ ਇਹ ਰਸਤਾ। ਲਗਾਤਾਰ ਸਰਕਾਰ, ਚਾਹੇ ਉਹ ਪੰਜਾਬ ਦੀ ਹੋਵੇ, ਚਾਹੇ ਹਰਿਆਣੇ ਦੀ ਹੋਵੇ, ਇਹਨਾਂ ਰੁਕਾਵਟਾਂ ਨੂੰ ਕਲੀਅਰ ਕਰਨਾ ਚਾਹੁੰਦੀ ਹੈ, ਕਿਉਂਕਿ ਗੱਲ ਕਹਿੰਦੇ ਵੱਡੇ ਪੱਧਰ ਤੇ ਵਪਾਰ ਪ੍ਰਭਾਵਿਤ ਹੋ ਰਿਹਾ, ਜਿਸ ਦੇ ਚੱਲਦੇ ਹੋਏ ਐਕਸ਼ਨ ਲਿਆ ਗਿਆ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।